ਸਕਦੇ ਹੋ ਕਿ ਇਹ ਉਹ ਤਸਵੀਰ ਹੈ, ਢੋਲ ਵੱਜ ਰਹੇ ਨੇ, ਨਗਾਰੇ ਤੇ ਭੰਗੜੇ ਵੀ ਪੈ ਰਹੇ ਨੇ ਕਿ ਅਰਦਾਸ ਕਰਨ ਆਏ ਨੇ ਦਰਿਆ ਸਤਲੁਜ ਦੇ ਕਿਨਾਰੇ ਤੇ ਕਿ ਢਾਹ ਦਰਿਆ ਦੀ ਰੁਕ ਜਾਵੇ, ਪਾਣੀ ਘਟ ਜਾਵੇ। ਤਾਂ ਤੁਹਾਡਾ ਉਸ ਪ੍ਰਤੀ ਕੀ ਸੋਚਣਾ ਹੈ, ਆਪਣੇ ਵਿਚਾਰ ਜ਼ਰੂਰ ਦਿਓ। ਇਹ ਬਹੁਤ ਸਾਰੇ ਲੋਕ ਇਸ ਥਾਂ ਤੇ ਆਏ ਨੇ, ਇਹ ਦੇਖ ਸਕਦੇ ਹੋ। ਤਾਂ ਅਰਦਾਸਾਂ ਸ਼ੁਰੂ ਨੇ ਉਸ ਵਾਹਿਗੁਰੂ ਅੱਗੇ, ਅਕਾਲ ਪੁਰਖ ਅੱਗੇ, ਜਿਨ੍ਹਾਂ ਨੂੰ ਵੀ ਕੋਈ ਵੀ ਆਪਣੇ ਪੀਰਾਂ ਫਕੀਰਾਂ ਪੈਗੰਬਰਾਂ ਨੂੰ ਮੰਨਦਾ ਹੈ, ਤਾਂ ਉਹਨਾਂ ਵੱਲੋਂ ਅਰਦਾਸਾਂ ਵੀ ਲਗਾਤਾਰ ਜਾਰੀ ਨੇ ਕਿ ਦਰਿਆ ਦੀ ਜੋ ਢਾਹ ਰੁਕ ਜਾਵੇ। ਖਵਾਜੇ ਪੀਰ ਅੱਗੇ ਅਰਦਾਸ ਕਰਨ ਆਏ ਨੇ ਲੋਕ ਕਿ ਹੇ ਖਵਾਜਾ, ਦਰਿਆ ਦੀ ਢਾਹ ਰੁਕ ਜਾਵੇ। ਤਾਂ ਬਹੁਤ ਸਾਰੀਆਂ ਅਜਿਹੀਆਂ ਤਸਵੀਰਾਂ ਦੇਖਣ ਨੂੰ ਮਿਲਣਗੀਆਂ। ਤਾਂ ਦਰਿਆ ਸਤਲੁਜ ਦੇ ਕਿਨਾਰੇ ਦੀ ਇਹ ਤਸਵੀਰ ਹੈ। ਇੱਧਰ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਬਹੁਤ ਸਾਰੇ ਲੋਕ ਨਾਲ ਵੀ ਆਏ ਨੇ। ਤਾਂ ਅਰਦਾਸ ਲਗਾਤਾਰ ਜਾਰੀ ਨੇ। ਇਸ ਟਾਈਮ ਜੋ ਵੱਡੀ ਅਪਡੇਟ ਦੇ ਰਿਹਾ ਕਿ ਦਰਿਆ ਸਤਲੁਜ ਅਸੀਂ ਕੰਢੇ ਤੇ ਮੌਜੂਦ ਹਾਂ, ਤਾਂ ਫਿਰ ਇਸ ਜਗ੍ਹਾ ਤੇ ਬਹੁਤ ਸਾਰੇ ਲੋਕ ਆਏ ਨੇ ਆਪਣੇ ਮੁਰਸ਼ਿਦ ਨੂੰ ਮਨਾਉਣ ਦੇ ਲਈ ਕਿ ਖਵਾਜਾ, ਢੋਲ ਦੀ ਆਵਾਜ਼ ਜ਼ਰੂਰ ਤੁਹਾਨੂੰ ਸੁਣਾਈ ਦੇ ਰਹੀ ਹੋਵੇਗੀ ਕਿ ਦਰਿਆ ਦੀ ਢਾਹ ਰੁਕ ਜਾਵੇ, ਪਾਣੀ ਘੱਟ ਹੋ ਜਾਵੇ। ਤਾਂ ਇਸ ਵਕਤ ਦੀ ਜੋ ਅਪਡੇਟ ਦਰਿਆ ਸਤਲੁਜ ਕਿਨਾਰੇ ਦੀ ਹੈ ਕਿ ਬਹੁਤ ਸਾਰੇ ਢੋਲ ਨਗਾਰੇ ਭੰਗੜੇ ਪੈਂਦੇ ਤੁਸੀਂ ਦੇਖ ਰਹੇ ਹੋਵੋਗੇ ਸਾਹਮਣੇ ਦੀ ਤਸਵੀਰ ਦੇ ਵਿੱਚ। ਲੋਕ ਅਰਦਾਸਾਂ ਕਰ ਰਹੇ ਨੇ ਆਪਣੇ ਪੀਰ ਦੇ ਅੱਗੇ, ਮੁਰਸ਼ਿਦ ਦੇ ਅੱਗੇ ਕਿ ਹੇ ਅਕਾਲ ਪੁਰਖ, ਹੇ ਵਾਹਿਗੁਰੂ, ਹੇ ਪੀਰ, ਦਰਿਆ ਦੀ ਢਾਹ ਨੂੰ ਘੱਟ ਕਰ ਦੇ ਅਤੇ ਦਰਿਆ 'ਚ ਪਾਣੀ ਘਟ ਜਾਵੇ। ਆਪੋ ਆਪਣੇ ਮੁਰਸ਼ਿਦ ਨੂੰ ਮਾਨਵਤਾ ਦੀ ਭਲਾਈ ਲਈ ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰ। ਇਸ ਤਸਵੀਰ ਦਰਿਆ ਸਤਲੁਜ ਦੇ ਕਿਨਾਰੇ ਦੀ ਹੈ। ਤਾਂ ਬਹੁਤ ਸਾਰੇ ਲੋਕ ਨਾਲ ਵੀ ਆਏ ਨੇ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਦਰਿਆ ਸਤਲੁਜ ਦੇ ਕਿਨਾਰੇ ਤੇ ਅਸੀਂ ਮੌਜੂਦ ਹਾਂ। ਜਦੋਂ ਦਰਿਆ ਦੀ ਅਸੀਂ ਕਵਰੇਜ ਕਰ ਰਹੇ ਸੀ ਤਾਂ ਇੱਥੇ ਇੱਕ ਵੱਖਰੀ ਲੋਕ ਮਨਾਉਣ, ਜੋ ਆਪਣੇ ਪੀਰ ਮੁਰਸ਼ਿਦ ਨੂੰ ਮਨਾਉਣ ਆਏ ਨੇ, ਉਸ ਦੀਆਂ ਤਸਵੀਰਾਂ ਹੁਣ ਸਾਂਝੀਆਂ ਕਰ ਰਹੇ ਹਾਂ। ਲੋਕਾਂ ਦੇ ਅੱਗੋਂ ਲਗਾਤਾਰ ਇਸੇ ਤਰ੍ਹਾਂ ਦੀਆਂ ਅਰਦਾਸਾਂ ਜਾਰੀ ਨੇ। ਤਾਂ ਦੂਜੇ ਪਾਸੇ ਦਰਿਆ ਸਤਲੁਜ ਦਾ ਜਲ ਪੱਧਰ ਹੈ, ਤਕਰੀਬਨ 2 ਫੁੱਟ ਪਾਣੀ ਘਟਿਆ ਔਰ ਅੱਧਾ ਫੁੱਟ ਤੋਂ ਜ਼ਿਆਦਾ ਪਾਣੀ ਫੇਰ ਵੱਧ ਚੁੱਕਿਆ ਹੈ। ਇੱਧਰ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਹੁਕਮ ਮੈਂ ਤੁਰ ਪੈਣਾ ਸੀ, ਲੋਜ ਤੇ ਖੜਾ ਜਦੋਂ ਡਿੱਗਦੀ ਬੈਠੇ ਅੱਜ ਬੇੜਾ ਤਰਨ ਲੱਗਿਆ।
ਦਰਿਆ ਸਤਲੁਜ ਦੀ ਤਸਵੀਰ ਇੱਕ ਵਾਰ ਤੋਂ ਫੇਰ ਤੁਹਾਡੇ ਆਪਣੇ ਮੋਬਾਈਲ ਫੋਨ ਤੇ।
ਬੇੜਾ ਤਾਰਨ ਲੱਗਿਆ ਵੀ ਖਵਾਜਾ ਜੀ ਤੇਰਾ ਬੇੜਾ ਦਿੱਤਾ ਤੇ ਤੂੰ ਜਾ ਇੱਥੋਂ ਪਰਾਂ ਨੂੰ।
ਤਾਂ ਦਰਿਆ ਸਤਲੁਜ ਦੀ ਰਫ਼ਤਾਰ ਇੱਕ ਵਾਰ ਤੋਂ ਫਿਰ ਫੜ ਲਈ ਹੈ।
ਉਹ ਤੁਸੀਂ ਦੇਖੋ ਉਹਨਾਂ ਦੀ ਲਾਈਵ ਦੇਖੋ ਚੱਲ ਰਹੀ ਆਪਣੇ ਪੱਤਰਕਾਰ ਦੀ, ਉੱਥੋਂ ਤੁਹਾਨੂੰ ਪਤਾ ਲੱਗ ਜਾਣਾ ਬੇੜਾ ਤਰਨ ਲੱਗਿਆ।
ਪਹਿਲਾਂ ਲਾਈਵ ਟੁੱਟ ਗਿਆ ਸੀ, ਤਾਂ ਉਸ ਤੋਂ ਬਾਅਦ ਫਿਰ ਅਸੀਂ ਲਾਈਵ ਸ਼ੁਰੂ ਕਰ ਦਿੱਤਾ ਹੈ।
ਹਾਂਜੀ,
ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਵੀ ਕਾਫੀ ਜ਼ਿਆਦਾ ਖਤਰਾ, ਨੁਕਸਾਨ ਹੋ ਰਿਹਾ ਹੈ।
ਉਹ ਰੇਟ ਦੇ ਹਿਸਾਬ ਨਾਲ ਕਿੰਨੇ ਹੈਗੇ, ਆਪਾਂ ਆਪਣੀ ਐਸੀ ਤਾਂ ਚੱਕ ਲਾਂਗੇ ਉੱਥੇ ਹੋਰ।
ਤਾਂ ਦਰਿਆ ਸਤਲੁਜ ਦੀਆਂ ਵੱਖ-ਵੱਖ ਤਸਵੀਰਾਂ ਤੁਹਾਡੇ ਸਾਹਮਣੇ ਨੇ, ਤੁਹਾਡੇ ਮੋਬਾਈਲ ਫੋਨ ਤੇ ਨੇ, ਜੋ ਤੁਸੀਂ ਲਗਾਤਾਰ ਦੇਖ ਰਹੇ ਹੋ।
ਚਲੋ ਮੈਂ ਆਪਾਂ ਉਹਦਾ ਤਾਂ ਮੈਂ ਜਗਰਾਉਂ ਦੇ ਬੰਦੇ ਖੜਿਆ ਕਰਦੇ, ਉੱਥੇ ਸਸਤੀ ਆ ਥੋੜੀ ਮੰਡੀ
ਸਿੱਧੀ ਲਾਈਵ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ। ਅੱਗੇ ਤੱਕ ਤਸਵੀਰ ਦਿਖਾਉਂਦੇ ਹਾਂ ਕਿ ਉੱਧਰ ਝੋਨੇ ਦੇ ਵਿੱਚ ਪਾਣੀ ਫਿਰ ਪੈਣਾ ਸ਼ੁਰੂ ਹੋ ਚੁੱਕਿਆ ਹੈ। ਅੱਗੇ ਤੱਕ ਤੁਸੀਂ ਤਸਵੀਰ ਦੇਖ ਸਕਦੇ ਹੋ, ਇਸ ਥਾਂ ਤੇ ਦਰਿਆ ਦੇ ਪਾਣੀ ਝੋਨੇ 'ਚ ਫਿਰ ਪੈਣਾ ਸ਼ੁਰੂ ਹੋ ਚੁੱਕਿਆ ਹੈ।
ਕੋਈ ਗੱਲ ਠੀਕ ਆ। ਆਪਾਂ ਥੋੜੇ ਲੈਣੇ ਆ, ਖਲ ਵੀ ਪਨੀਰੀ ਨਹੀਂ ਚੱਕ ਲੈਣੇ, ਤੂੜੀ ਦੇ ਹਿਸਾਬ ਨਾਲ 2 ਟਰਾਲੀ ਤੂੜੀ ਆ ਸਾਰੀ।
ਟਾਈਟਲ ਮੈਂ ਕਿਉਂ ਲਿਖਿਆ ਸੀ, ਜੋ ਤੁਸੀਂ ਟਾਈਟਲ ਪੜ੍ਹ ਚੁੱਕੇ ਹੋ ਕਿ ਅਰਦਾਸਾਂ ਸ਼ੁਰੂ, ਤਾਂ ਸਾਹਮਣੇ ਤਸਵੀਰ ਦੇਖ ਸਕਦੇ ਹੋ ਕਿ ਲੋਕ ਆਪਣੇ ਮੁਰਸ਼ਿਦ ਨੂੰ ਮਨਾਉਣ ਦੇ ਲਈ ਆਏ ਨੇ ਦਰਿਆ ਦੇ ਕਿਨਾਰੇ ਤੇ ਕਿ ਹੇ ਪ੍ਰਮਾਤਮਾ, ਹੇ ਈਸ਼ਵਰ, ਹੇ ਪੀਰ,
ਹੈਂ, ਆਪ 10 ਚੱਕ ਲੈਂਦੇ ਆ, 10 ਚੱਕ ਲਓ ਤਾਂ ਠੀਕ ਹੈ। ਹਾਂਜੀ,
ਦਰਿਆ ਦਾ ਜਲ ਪੱਧਰ ਘੱਟ ਜੇ ਤੇ ਦਰਿਆ ਦੀ ਢਾਹ ਰੁਕ ਜੇ, ਆਪਣੇ ਪੀਰ ਨੂੰ ਮਨਾਉਣ ਦੇ ਲਈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਲੋਕ ਨਾਲ ਆਏ ਨੇ। ਇਸ ਤਰ੍ਹਾਂ ਦੀਆਂ ਤਸਵੀਰਾਂ ਅਲੱਗ-ਅਲੱਗ ਦੇਖਣ ਨੂੰ ਲਗਾਤਾਰ ਮਿਲ ਰਹੀਆਂ।
ਚੱਲ ਮੈਂ ਚੱਲਿਆ, ਓਕੇ, ਮੈਂ ਚੱਲਿਆ, ਖਲ ਚਕਾ ਲਵਾਂ ਯਾਰ।
ਤਾਂ ਕੱਲ੍ਹ ਦੀ ਅਪਡੇਟ ਦੇ ਵਿੱਚ ਨੰਬਰਦਾਰ ਬਖਸ਼ੀਸ਼ ਸਿੰਘ ਸਾਡੇ ਨਾਲ ਹਾਜ਼ਰ ਹੋਏ ਸੀ। ਇੱਕ ਵਾਰ ਫੇਰ ਉਹਨਾਂ ਤੋਂ ਥੋੜ੍ਹੀ ਜਾਣਕਾਰੀ ਲੈਂਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਸ ਜਗ੍ਹਾ ਤੇ ਤੁਸੀਂ ਖੜ੍ਹੇ ਹੋ ਤਾਂ ਬਹੁਤ ਸਾਰੇ ਲੋਕ ਇੱਥੇ ਆ ਕੇ ਕਈ ਵਾਰ ਕੋਈ ਫੋਟੋਆਂ ਸੈਲਫੀਆਂ ਕਰਾਉਣ ਲੱਗ ਜਾਂਦੇ ਆ ਅੱਗੇ ਦਰਿਆ ਦੇ ਨੇੜੇ ਆ ਕੇ, ਤੇ ਉਹਨਾਂ ਨੂੰ ਨੁਕਸਾਨ ਇੱਥੇ ਕੁਛ ਹੋ ਸਕਦਾ, ਕਿਉਂਕਿ ਲੋਕ ਬਿਨਾਂ ਸਮਝੇ ਆ ਕੇ ਇਸ ਤਰ੍ਹਾਂ ਸੈਲਫੀਆਂ ਆ ਕੇ ਕਰਵਾਉਂਦੇ ਆ ਕਿ ਜਿਸ ਤਰ੍ਹਾਂ ਦਾ ਕੋਈ ਡਰ ਹੀ ਨਾ ਹੋਵੇ।
ਉਹ ਤੁਹਾਡੇ ਵਾਲਾ ਹਾਲ ਹੀ ਉਹਨਾਂ ਦਾ, ਜਿੱਦਾਂ ਤੁਸੀਂ ਆ ਜਾਂਦੇ ਇੱਦਾਂ ਲੋਕ ਆ ਜਾਂਦੇ ਆ।
ਅਸੀਂ ਤਾਂ ਸਰ ਦਰਿਆ ਤੋਂ ਮੈਂ ਕਾਫੀ ਦੂਰ ਹਾਂ ਇਸ ਟਾਈਮ ਜੋ ਮੈਂ ਖੜ੍ਹਾ ਵਾਂ, ਤੁਸੀਂ ਮੇਰੇ ਨੇੜੇ, ਤਕਰੀਬਨ ਤੁਸੀਂ ਨੇੜੇ ਖੜ੍ਹੇ ਹੋ, ਤਾਂ ਸ਼ੌਂਕ ਸ਼ਾਇਦ ਤੁਹਾਨੂੰ ਵੀ ਸੈਲਫੀਆਂ ਦਾ ਜ਼ਿਆਦਾ ਹੈ।
ਜਿੱਦਾਂ ਤੁਹਾਡਾ ਟਾਈਮ ਲੱਗਦਾ ਨਾ, ਮੰਨ ਲਓ ਤੁਹਾਨੂੰ ਜਿੱਦਾਂ ਆਹੀ ਏਰੀਆ ਦਿਸਦਾ ਵਾ, ਹਫ਼ਤੇ ਤੋਂ ਲੱਗਦਾ ਵਾ, ਤੁਸੀਂ ਵੀ ਇਸੇ ਏਰੀਏ ਤੇ ਤੁਰੇ ਫਿਰਦੇ ਹੋ।
ਨਹੀਂ, ਮੈਂ ਤੁਹਾਡੇ ਤੋਂ ਦੂਰ ਖੜ੍ਹਾ।
ਤੁਸੀਂ ਵੀ ਗਾਂਹ ਪਿਛਾਂਹ ਲੋਹੀਆਂ ਤੱਕ ਜਾਂ ਕਿਤੇ ਤਰਨਤਾਰਨ ਜਾਂ ਮਤਲਬ ਤਲਵੰਡੀ ਚੌਧਰੀ, ਸੁਲਤਾਨਪੁਰ ਜਾਂ ਫਾਜ਼ਿਲਕਾ, ਫਿਰੋਜ਼ਪੁਰ ਤੁਸੀਂ ਨਹੀਂ ਗਏ, ਤੁਹਾਨੂੰ ਵੀ ਆਹੀ ਏਰੀਆ ਦਿਸਦਾ।
ਬਿਲਕੁਲ ਜੀ।
ਤੇ ਇੱਦਾਂ ਇੱਥੋਂ ਦੇ ਲੋਕਾਂ ਨੂੰ ਵੀ ਇਹੀ ਲੱਗਦਾ ਕਿ ਵੀ ਇੱਥੇ ਅਸੀਂ ਵੀ ਜਾ ਕੇ ਮੁੜ ਆਈਏ, ਇਹੀ ਖਤਰਾ ਆ। ਮੰਨ ਲਓ ਇੱਥੇ ਜਿੰਨਾ ਕੁ ਮਹਿਸੂਸ ਹੁੰਦਾ।
ਹੁਣ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ ਕਿ ਫਿਰੋਜ਼ਪੁਰ ਔਰ ਫਾਜ਼ਿਲਕਾ ਤੋਂ ਵੀ ਆਪਣਾ ਪੱਤਰਕਾਰ ਮੌਜੂਦ ਹੈ ਔਰ ਲਗਾਤਾਰ ਅਪਡੇਟ ਉਹ ਦੇ ਰਿਹਾ, ਔਰ ਲੋਹੀਆਂ ਤੋਂ ਹੀ ਲਗਾਤਾਰ ਅਪਡੇਟ ਚੱਲ ਰਹੀ ਹੈ। ਤੁਸੀਂ ਆਪਣਾ ਫੋਨ ਕੱਢੋ, ਮੈਂ ਕੱਢ ਕੇ ਦਿਖਾ ਸਕਦਾ ਤੁਹਾਨੂੰ, ਉੱਥੋਂ ਦੀ ਵੀਡੀਓ ਵੀ ਅਪਲੋਡ ਕੀਤੀਆਂ ਹੋਈਆਂ।
ਹਾਂਜੀ,
ਤੇ ਕੱਲ੍ਹ ਦੀ ਰਿਪੋਰਟ ਗੁੱਦੜ ਕੇ ਜੋ ਭੈਣੀ ਸੀ ਜਾਂ ਘੁਰਕਾ ਪਿੰਡ, ਉੱਥੋਂ ਦੀ ਰਿਪੋਰਟ ਬਲਦੇਵ ਚੰਦ ਨੇ ਰਿਪੋਰਟ ਭੇਜੀ ਹੈ, ਉਹ ਵੀ ਆਪਾਂ ਚਲਾਈ ਹੈ। ਤਾਂ ਇੱਥੇ ਤੁਸੀਂ ਝੂਠੇ ਸਾਬਤ ਹੋ ਚੁੱਕੇ ਹੋ ਜੀ।
ਚਲੋ ਜੀ, ਮੈਂ ਤਾਂ ਤੁਹਾਡਾ ਦੇਖਦਾ ਜਿਹੜਾ ਤੁਹਾਡਾ ਚੈਨਲ ਹਰਦੀਪ ਸਿੰਘ ਜੀ, ਹਰਦੀਪ ਸਿੰਘ, ਮੈਂ ਤੁਹਾਡਾ ਫੇਸਬੁੱਕ ਖੋਲਦਾ, ਤੁਹਾਡੇ ਤੇ ਮੈਂ ਦੇਖਦਾ।
ਇਹ ਸਾਡਾ ਫਿਰ ਏਰੀਆ ਸਰ, ਹਰ ਇੱਕ ਚੀਜ਼ ਦਾ ਏਰੀਆ ਏਰੀਆ ਸਰ, ਹਰ ਇੱਕ ਚੀਜ਼ ਦਾ ਏਰੀਆ ਨਾ, ਇੱਕ ਦਾਇਰਾ ਹੁੰਦਾ ਹਰ ਇੱਕ ਪੱਤਰਕਾਰ ਦਾ ਵੀ ਉਹਨੇ ਕਿੰਨੀ ਥਾਂ 'ਤੇ ਕੰਮ ਕਰਨਾ।
ਹਾਂਜੀ
ਜੇ ਇੱਕੋ ਥਾਂ ਤੇ ਸਾਰੇ ਲੱਗ ਜਾਣਗੇ ਤਾਂ ਫਿਰ ਉਹ ਸਾਰਾ ਵੰਡਿਆ ਜਾਊਗਾ ਨਾ।
ਮੈਂ ਤੁਹਾਨੂੰ ਕੋਈ ਨਹੀਂ, ਹੁਣ ਤੁਹਾਨੂੰ ਮੈਂ ਸਵੇਰ ਨੂੰ ਘੁਮਾਊਂਗਾ, ਕਾਫੀ ਸਾਰੇ ਦਾਇਰੇ ਤੁਹਾਨੂੰ ਮੈਂ ਘੁਮਾਊਂਗਾ ਸਵੇਰ ਨੂੰ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਕਾਫੀ ਏਰੀਆ ਕਢਾਊਂਗਾ ਵੀ ਸਾਰਾ ਦਾਇਰਾ ਹਰੇਕ ਪਾਸੇ ਦੇਖਣਾ।
ਠੀਕ ਹੈ ਸਰ।
ਇੱਥੇ ਤਾਂ ਕੁਛ ਮੇਰੇ ਹਿਸਾਬ ਨਾਲ ਇੱਥੇ ਕੋਈ ਨੁਕਸਾਨ ਨਹੀਂ, ਕੁਛ ਨਹੀਂ, ਜਿਹੜਾ ਪਾਸੇ ਇਲਾਕੇ 'ਚ ਹੋ ਰਿਹਾ ਉਦੋਂ ਬਹੁਤ ਦੁੱਗਣਾ ਨੁਕਸਾਨ ਹੋ ਰਿਹਾ।
ਇਹ ਸਰ ਇਹ ਤੁਸੀਂ ਸਰ ਨੁਕਸਾਨ ਨਹੀਂ ਮੰਨਦੇ ਜਿਹੜਾ ਦਰਿਆ ਨੂੰ ਢਾਹ ਲੱਗ ਚੁੱਕਿਆ ਹੈ?
ਸਭ ਤੋਂ ਪਹਿਲਾਂ ਉਹ ਦੇਖਣਾ ਚਾਹੀਦਾ।
ਤੁਸੀਂ ਆਪਦੇ ਕੱਲ੍ਹ ਜ਼ਬਾਨੀ ਕਿਹਾ ਸੀ ਕਿ ਕਾਫੀ ਵੱਡਾ ਨੁਕਸਾਨ ਹੈ, ਪ੍ਰਸ਼ਾਸਨ ਅਲਰਟ ਨਹੀਂ ਹੈ।
ਮੇਰੀ ਗੱਲ ਆ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਇਸ ਤੋਂ ਜ਼ਿਆਦਾ ਨੁਕਸਾਨ ਸਾਈਡ ਤੇ ਹੋ ਚੁੱਕਾ ਹੈ। ਇਹ ਤਾਂ ਕੋਈ ਨੁਕਸਾਨ ਤਾਂ ਨੁਕਸਾਨ ਹੀ ਹੁੰਦਾ, ਨੁਕਸਾਨ ਤਾਂ ਨੁਕਸਾਨ ਹੀ ਹੁੰਦਾ, ਪਰ ਇਹ ਤੋਂ ਜ਼ਿਆਦਾ ਜਿਹੜਾ ਨੁਕਸਾਨ ਆ ਉਹ ਕਿਤੇ ਹੋਰ ਹੋ ਚੁੱਕਾ ਹੈ।
ਸਰ ਨੁਕਸਾਨ ਤਾਂ ਨੁਕਸਾਨ ਹੀ ਹੈ ਨਾ, ਜੇ ਦੂਰ ਹੋਵੇ ਚਾਹੇ ਨੇੜੇ ਹੋਵੇ।
ਇਹ ਤੋਂ ਜ਼ਿਆਦਾ ਲੋਕਾਂ ਦੇ ਘਰ ਰੁੜ ਚੁੱਕਿਆ, ਕਿਸੇ ਦਾ ਟਿਕਾਣਾ ਹੀ ਨਹੀਂ ਬਚਿਆ, ਤੇ ਇਹਦੋਂ ਵੱਡਾ ਇਹਨੂੰ ਅਸੀਂ ਕੀ ਮੰਨਾਂਗੇ?
ਸਰ ਨੁਕਸਾਨ ਤਾਂ ਨੁਕਸਾਨ ਹੈ ਨਾ। ਇੱਥੇ ਵੀ ਜੋ ਦਰਿਆਵਾਂ ਦੇ ਅੰਦਰ ਜ਼ਮੀਨਾਂ ਸੀ, ਜੇਕਰ ਮੈਂ ਰੇਟ ਦੀ ਗੱਲ ਕਰਾਂ 10 ਲੱਖ ਦੇ ਤੇ ਕਹਿੰਦੇ 5 ਕਿੱਲੇ ਹੈ, ਤੇ ਕਰੋੜ ਕਰੋੜ ਦਾ ਨੁਕਸਾਨ ਤਾਂ ਇੱਥੇ ਵੀ ਲੋਕਾਂ ਦਾ, ਆਮ ਮਾਨਵਤਾ ਦਾ ਨੁਕਸਾਨ ਤਾਂ ਹੋ ਚੁੱਕਿਆ ਨਾ।
ਜੀ ਮੈਂ ਕਹਿੰਦਾ ਨੁਕਸਾਨ ਤਾਂ ਬਹੁਤ ਹੋ ਚੁੱਕਿਆ, ਪਰ ਇਹਦੋਂ ਜ਼ਿਆਦਾ ਜਿਹੜਾ ਨੁਕਸਾਨ ਹੈ ਕਿਤੇ ਹੋ ਚੁੱਕਿਆ, ਉਹ ਵੀ ਦੇਖਣਾ ਚਾਹੀਦਾ ਜਾ ਕੇ।
ਚਲੋ ਉੱਥੇ ਸਰ ਪ੍ਰਸ਼ਾਸਨ ਕੰਮ ਕਰ ਰਿਹਾ, ਸੀਐਮ ਮਾਨ ਸਾਹਿਬ ਉੱਥੇ ਕੰਮ ਕਰ ਰਹੇ ਨੇ ਲਗਾਤਾਰ
ਆ ਤੁਹਾਨੂੰ ਮਾਨ ਸਾਹਿਬ ਦੇ ਸਪੈਸ਼ਲ ਫੋਨ ਆਉਂਦੇ ਆ ਨਾ ਵੀ ਮੈਂ ਕਰ ਰਿਹਾ ਤੁਹਾਡੇ ਨਾਲ, ਉਹ ਕਨੈਕਟ 'ਚ ਰਹਿੰਦੇ ਆ?
ਲਗਾਤਾਰ ਜੀ ਉਹਨਾਂ ਦੀਆਂ।
ਨਹੀਂ, ਤੁਹਾਡੇ ਨਾਲ ਕਨੈਕਟ 'ਚ ਰਹਿੰਦੇ ਆ ਮਾਨ ਸਾਹਿਬ?
ਬਿਲਕੁਲ ਜੀ, ਬਿਲਕੁਲ ਰਹਿੰਦੇ ਆ। ਹਾਂਜੀ ਬਿਲਕੁਲ ਸਰ, ਉਹਨਾਂ ਦੇ ਜੋ ਆਪਾਂ ਕਹਿ ਸਕਦੇ ਹਾਂ ਕਿ ਐਮਐਲਏ ਨੇ ਤੇ ਉਹਨਾਂ ਨਾਲ ਹਮੇਸ਼ਾ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ।
ਕਿੰਨੀ ਵਾਰੀ ਤੁਹਾਨੂੰ ਦਿਹਾੜੀ 'ਚ ਫੋਨ ਕਰਦੇ ਆ ਕਿ ਮੈਂ ਫਿਰੋਜ਼ਪੁਰ ਗਿਆ ਜਾਂ ਅੰਮ੍ਰਿਤਸਰ ਗਿਆ ਕਿਤੇ? ਹਾਂਜੀ, ਤੁਸੀਂ ਦੱਸੋ ਕਿਹੜੇ ਐਮਐਲਏ ਸਾਹਿਬ ਕਿਹੜੇ ਹਲਕੇ 'ਚ ਗਏ ਆ, ਦੱਸੋ ਮੈਨੂੰ ਕਿਹੜੇ ਐਮਐਲਏ ਗਏ ਆ,
ਬਿਲਕੁਲ ਜੀ, ਹਲਕਾ ਵਿਧਾਇਕ jagraon Sarabjit Kaur Manuke ਕਈ ਵਾਰ ਅਸੀਂ ਦੇਖਿਆ, ਬੀਬੀ ਇੰਦਰਜੀਤ ਕੌਰ ਮਾਨ ਦੇਖੀ ਹੈ, ਸੋਹਣਾ ਸੋ ਜੋ ਐਮਐਲਏ ਸਾਹਿਬ ਨੇ ਉਹ ਵੀ ਅਸੀਂ ਦੇਖੇ ਨੇ।
ਕਿੱਥੇ ਕਿੱਥੇ ਦੇਖੇ ਆ? ਮੈਨੂੰ ਤਾਂ ਤੁਸੀਂ ਆਪਣੇ ਲਾਈਵ 'ਚ ਕਦੇ ਦਿਖਾਏ ਨਹੀਂ ਗਏ ਉਹ।
ਇਹ ਸਰ ਤੁਸੀਂ ਸਾਰੇ ਨਿਊਜ਼ ਕੱਢ ਕੇ ਦੇਖਦੇ ਨਹੀਂ ਨਾ, ਇਹੀ ਤਾਂ ਤੁਹਾਡੀ ਸਭ ਤੋਂ ਵੱਡੀ ਭੁੱਲ ਹੈ ਕਿ ਤੁਸੀਂ ਖਬਰਾਂ ਨਹੀਂ ਦੇਖਦੇ।
ਖਬਰਾਂ ਤਾਂ ਮੈਂ ਸਾਰੀਆਂ ਦੇਖਦਾ ਜੀ, ਮੈਨੂੰ ਤਾਂ ਅੱਜ ਤੱਕ ਕੋਈ ਦਿਸੇ ਨਹੀਂ ਨਾ ਹੋਰ ਲੋਕ ਭਰਾ ਦੇ ਕਿਤੇ ਕਿਸੇ ਦੀ ਮਦਦ ਕੀਤੀ ਹੋਵੇ। ਇੱਥੇ ਤੁਸੀਂ ਐਸੇ ਜਗ੍ਹਾ ਤੇ ਮੰਨ ਲਓ, ਇੱਥੇ ਕਿਹੜੇ ਤੁਹਾਡੇ ਹਲਕਾ ਇੰਚਾਰਜ ਆਏ ਆ, ਦੱਸੋ?
ਪ੍ਰਸ਼ਾਸਨ ਤੇ ਸਰ ਤੁਸੀਂ ਵੱਡੇ ਇਲਜ਼ਾਮ ਲਗਾ ਰਹੇ ਹੋ, ਇੱਥੋਂ ਦੇ ਹਲਕਾ ਇੰਚਾਰਜ ਦਾ ਕੀ ਨਾਮ ਹੈ?
ਪਿੰਦਰ ਸਿੰਘ ਪੰਡੋਰੀ, ਅੱਜ ਕੱਲ੍ਹ ਜਿਹੜੇ ਆਮ ਆਦਮੀ ਦੇ ਲਾਏ ਹੋਏ ਆ।
ਤੇ ਸਰ ਤੁਸੀਂ ਉਹਨਾਂ ਤੇ ਇੱਕ ਵੱਡੇ ਐਲੀਗੇਸ਼ਨ ਲਾ ਰਹੇ ਹੋ, ਉਹਨਾਂ ਨੂੰ ਤਾਂ
ਮੈਂ ਦੇਖੇ ਹੀ ਨਹੀਂ ਕਦੇ, ਤੁਸੀਂ ਦੇਖਿਆ?
ਨਹੀਂ ਸਰ ਤੁਸੀਂ ਦੱਸਣਾ, ਸਾਡਾ ਤਾਂ ਕੰਮ ਜੀ ਨਿਊਜ਼ ਕਵਰ ਹੈ।
ਨਹੀਂ, ਤੁਸੀਂ ਕਦੇ ਦੇਖਿਆ ਆਪਣੀ ਅੱਖਾਂ ਨਾਲ?
ਬਿਲਕੁਲ ਜੀ, ਮੈਂ ਲਗਾਤਾਰ ਦੇਖਿਆ ਜੀ ਲੋਹੀਆਂ ਏਰੀਆ ਦੇ ਵਿੱਚ
ਤੁਹਾਡੇ ਕੈਮਰੇ ਨੇ ਇਸ ਜਗ੍ਹਾ ਤੇ ਦੇਖਿਆ? ਤੁਹਾਡੇ ਕੈਮਰੇ ਦੇ ਮੰਨ ਲਓ ਆਪਣੀ ਅੱਖਾਂ ਨਾਲ ਇਸ ਕੈਮਰੇ ਦੇਖਿਆ, ਇਸ ਜਗ੍ਹਾ ਤੇ ਦੇਖਿਆ?
ਮੈਂ ਜੀ ਬਹੁਤ ਵਾਰ ਉਹਨਾਂ ਦੀ ਇੰਟਰਵਿਊ ਕਰ ਰਿਹਾ। ਦੋ ਟਰਾਲੀ ਦੀਆਂ ਮਿੱਟੀ ਦੀਆਂ ਦੋ ਵੱਡੀਆਂ ਟਰਾਲੀਆਂ ਆਈਆਂ ਹੋਈਆਂ ਜੀ, ਬਹੁਤ ਵੱਡੀ ਸਾਈਡ ਤੇ ਪਈਆਂ ਜੀ ਉਹ।
ਦੋ ਟਰਾਲੀਆਂ ਵੱਡੀਆਂ, ਬਹੁਤ ਵੱਡੀ ਗੱਲ ਹੈ, ਦੋ ਟਰਾਲੀਆਂ। ਅੱਛਾ ਠੀਕ ਹੈ ਜੀ, ਉਹ ਪਿੰਦਰ ਪੰਡੋਰੀ ਲਵਾਈਆਂ ਨੇ।
ਉਹ ਦੇਖੋ ਸਰ ਜਿਸ ਨੇ ਭੇਜਿਆ, ਪਰ ਦੇਖਣ ਨੂੰ ਤਾਂ ਇੱਕ ਵਾਰ ਉਹਨੇ ਭੇਜਤੀਆਂ ਨਾ ਕਿ ਪਈਆਂ।
ਠੀਕ ਹੈ, ਚਲੋ ਉਹਨਾਂ ਦਾ ਵੀ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ ਇਸ ਗੱਲ 'ਚ ਕਿ ਮਿੱਟੀ ਦੋ ਟਰਾਲੀਆਂ ਆਈਆਂ ਜਿਹਦੇ ਨਾਲ ਇਹ ਜਿਹੜਾ ਰੁਕ ਗਿਆ ਸਾਰਾ ਕੁਝ, ਡਿੱਗਿਆ ਨਹੀਂ। ਉਹਨਾਂ ਦਾ ਵੀ ਬਹੁਤ ਧੰਨਵਾਦ, ਦੋ ਟਰਾਲੀਆਂ ਨੇ ਪਿੱਛੇ ਪਈਆਂ, ਉਹਦੇ ਨਾਲ ਇਹ ਜਾਣੀ ਕਿ ਢਾਹ ਨਹੀਂ ਲੱਗੀ, ਨੁਕਸਾਨ ਨਹੀਂ ਕੋਈ ਵੀ ਹੋਇਆ। ਤੁਹਾਡਾ ਵੀ ਧੰਨਵਾਦ ਤੇ ਉਹਨਾਂ ਦਾ ਵੀ ਧੰਨਵਾਦ।
ਚੱਲ ਤੁਸੀਂ ਪਿੰਦਰ ਸਾਹਿਬ ਦਾ ਧੰਨਵਾਦ ਕਰਦੇ ਹੋ ਜੀ।
ਹਾਂਜੀ, ਦੋ ਟਰਾਲੀਆਂ ਤੁਸੀਂ ਕਹਿ ਰਹੇ ਹੋ ਦੋ ਟਰਾਲੀਆਂ ਉਹਨਾਂ ਨੇ ਭੇਜੀਆਂ ਤੇ ਮੈਂ ਧੰਨਵਾਦ ਤਾਂ ਕਰਨਾ ਬਣਦਾ ਹੀ ਦੋ ਟਰਾਲੀਆਂ ਵਾਲੇ ਦਾ।
ਨਹੀਂ ਸਰ, ਮੈਂ ਉਹਨਾਂ ਦਾ ਨਹੀਂ ਕਿਹਾ, ਮੈਂ ਕਿਹਾ ਸ਼ਾਇਦ ਕੋਈ ਵੀ ਉਹਨਾਂ ਦੇ ਕਹੇ ਤੇ ਉਤਾਰ ਸਕਦਾ ਇੱਥੇ, ਮੈਂ ਉਹਨਾਂ ਦਾ ਨਾਮ ਨਹੀਂ ਲਿਆ ਗਾ।
ਤੁਸੀਂ ਕਿਹਾ ਵੀ ਦੋ ਟਰਾਲੀਆਂ ਉਹਨਾਂ ਲਵਾਈਆਂ।
ਤੁਹਾਡੇ ਹਲਕਾ ਇੰਚਾਰਜ ਨੇ ਤੁਹਾਡਾ ਲੱਗਦਾ ਕਾਫੀ ਪਿਆਰ ਹੈ ਉਹਨਾਂ ਦੇ ਨਾਲ।
ਵੀ ਪਿਆਰ ਤਾਂ ਆਪਣਾ ਸਾਰਿਆਂ ਨੂੰ ਹੁੰਦਾ ਜੀ, ਕਿਸੇ ਨਾਲ ਇਹ ਨਹੀਂ ਗੱਲ ਹੈਗੀ, ਪਿਆਰ ਤਾਂ ਤੁਹਾਡੇ ਨਾਲ ਵੀ ਹੈਗਾ ਹੀ ਆ।
ਤਾਂ ਹੁਣ ਸਰ ਦੂਸਰੀ ਗੱਲ ਕਰੀਏ ਤਾਂ ਹੁਣ ਬਾਰਿਸ਼ ਦਾ ਟਾਈਮ ਹੈ, ਤਾਂ ਮੌਸਮ ਵਿਭਾਗ ਨੇ ਜਾਣਕਾਰੀ ਦਿੱਤੀ ਹੈ, ਤੁਹਾਡੇ ਲੱਗਦਾ ਕਿ ਸਮਝ ਸਕਦੇ ਹੋ ਕਿ ਬਾਰਿਸ਼ ਹੋਵੇਗੀ ਹੁਣ ਤੁਸੀਂ?
ਦੇਖੋ ਬਾਰਿਸ਼ ਵੀ ਹੋ ਸਕਦੀ, ਪਾਣੀ ਵੱਧ ਆ ਸਕਦਾ, ਪਾਣੀ ਘੱਟ ਵੀ ਸਕਦਾ। ਇਹ ਮੌਸਮ ਵਾਲੇ ਕੁਛ ਨਾ ਸਹੀ ਦੱਸ ਸਕਦੇ ਤੇ ਨਾ ਹੀ ਉਹਨਾਂ ਕੋਲ ਇਹਦੇ ਪਰਮਾਤਮਾ ਦਾ ਨੈਟਵਰਕ ਹੈਗਾ ਕਿਸੇ ਕੋਲ। ਜੇ ਮੌਸਮ ਵਾਲੇ ਕੋਲ ਨੈਟਵਰਕ ਹੁੰਦਾ ਨਾ ਤਾਂ ਮੋਦੀ ਉਦੋਂ ਦਿੱਲੀ ਤੋਂ ਨਹੀਂ ਪੰਜਾਬ 'ਚ ਆਉਂਦਾ ਸੀ।
ਹਾਂਜੀ
ਠੀਕ ਹੈ ਨਾ?
ਬਹੁਤ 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 ਧੰਨਵਾਦ ਸਰ, ਸ਼ੁਕਰੀਆ ਜੀ।
ਟਿਕਟ।